ਝਾੜੂ ਲਾ ਕੇ ਮਿੱਟੀ ਜਾ ਰਹੀ ਹੈ, ਝਾੜੂ ਬਸ ਨਾ, ਪਾਣੀ ਨਹੀਂ ਪਿਆ।
ਚਲਾ ਤੀ ਕਿ ਅਜੇ ਚਲਾਈ ਨਹੀਂ ਗੀ?
ਹਜੇ ਕਿੱਥੇ ਚਲਾ ਤੀ ਪੁੱਤ, ਪਾਣੀ ਪਊਗਾ, ਸਰਫ ਪਾਊ, ਫੇਰ ਹੀ ਚੱਲੂਗੀ।
ਅੱਛਾ, ਤੇ 8-10 ਦਿਨ ਹੋ ਗਏ ਲਿਆਂਦੀ ਨੂੰ, ਹੈਂ? ਕਿਵੇਂ, ਕੀ ਆ, ਅੜਕ ਗਿਆ ਸੀ ਵਿੱਚ?
ਅੜਕ ਗਿਆ ਸੀ ਦਿਨ।
ਦਿਨ ਅੜਕ ਗਿਆ ਸੀ।
ਹੋਰ।
ਤੇ ਭਾਈ ਕਹਿੰਦੇ ਪੈਂਚਕਾਂ ਪੂੰਚਕਾਂ ਹੁੰਦੀਆਂ ਹਨਾ, ਪਿੰਡਾਂ ਵਾਲਿਆਂ ਤੁਹਾਨੂੰ ਪਤਾ ਹੀ ਆ।
ਬਲਦੇ ਸੜਦੇ ਦਿਨ।
ਬਲਦੇ ਸੜਦੇ ਦਿਨ? ਇਹ ਕਿਹੜੇ ਦਿਨ ਹੁੰਦੇ ਆਗੇ ਬਲਦੇ ਸੜਦੇ ਦਿਨ?
ਤੇ ਹੋਰ, ਬਾਹੀ ਤਾਹੀ।
ਬਾਹੀ ਤਾਹੀ? ਇਹ ਵੀ ਕੋਈ ਹੁੰਦਾਗਾ?
ਲੈ, ਹੁੰਦਾ ਨਹੀਂ? ਲੋਕ ਤਾਂ ਬਾਲਣ ਨਹੀਂ ਲਿਆਉਂਦੇ ਬਾਹਰੋਂ।
ਬਾਲਣ ਵੀ ਨਹੀਂ ਲਿਆਉਂਦੇ?
ਨਾ।
ਪਤਾ ਨਹੀਂ, ਮੈਂ ਤਾਂ ਅੱਜ ਹੀ ਸੁਣਿਆਗਾ। ਆਹ ਪੈਂਚਕਾਂ ਵਾਲਾ ਤਾਂ ਬਹੁਤ ਵਾਰੀ ਸੁਣਿਆਗਾ ਤੇਰੇ ਮੂੰਹੋਂ। ਹੈਂ?
ਪਾਣੀ ਬੰਦ ਕਰ ਦੇ।
ਗਰਮ ਪਾਣੀ ਪਾਉਣਾਗਾ?
ਨਿੱਘਾ ਪਾ ਲਾਂਗੇ, ਨਿੱਖਰ ਜਾਣਗੇ ਸਮਾਰ ਕੇ। ਜੇ ਤੇਰੇ ਕੱਢ ਦੇ ਲੀੜੇ ਜਿਹੜੇ ਹੈਗੇ ਸੀ।
ਚਲਾ ਦੇ ਫਿਰ ਅੱਜ। ਪਾਣੀ ਅਜੇ ਥੋੜਾ ਹੀ ਹੋਇਆਗਾ, ਥੋੜਾ ਹੀ ਹੋਇਆ। ਚੱਲ ਤੂੰ ਬਾਅਦ ਚ ਛੱਡ ਲਈਂ। ਹੋਰ ਮਾਸੀ ਲੋਟ ਆ?
ਠੀਕ ਹੈ, ਵਧੀਆ।
ਦੇਖ ਆਈ ਲੋਹੜੀ?
ਦੇਖ ਆਈ।
ਕਿਵੇਂ ਸੀ?
ਠੀਕ, ਵਧੀਆ।
ਗਾਣਾ ਗੂਣਾ ਲਾਇਆ ਇੱਕ ਅੱਧਾ ਲੋਹੜੀ ਤੇ ਕਿ ਉੱਥੇ ਨਹੀਂ?
ਗਾਇਆ ਸੀ ਦੋ।
ਹੈਂ?
ਦੋ ਕੁ ਗਾਏ ਸੀ।
ਦੋ ਕੁ ਗਾਏ ਸੀ। ਹੋਰ ਕਿਹੜੀ ਕਿਹੜੀ ਮਾਸੀ ਆਈ ਸੀ ਹੋਰ?
ਕੈਲੋ ਤੇ ਜੈਲੋ ਤੇ ਮੈਂ ਤੇ ਸੀਬੋ।
ਕੈਲੋ, ਜੈਲੋ, ਜਸਵੀਰ ਤੇ ਸੀਬੋ ਮਾਸੀ।
ਸੀਬੋ।
ਬਾਕੀ ਨਹੀਂ ਗਈਆਂ ਨਾ?
ਨਾ।
ਬਾਕੀ ਪੰਜ ਆਪਦੇ ਕੰਮਾਂ ਧੰਦਿਆਂ 'ਚ ਲੱਗੀਆਂ ਹੋਈਆਂ ਸੀਗੀਆਂ। ਤੇ ਅੱਜ 17 ਜਨਵਰੀ ਜੀ, ਦਿਨ ਹੈਗਾ ਭਾਈ ਸ਼ਨੀਵਾਰ, ਸਾਲ 2026। ਸਮਾਂ ਜਿਹੜਾ 11 ਵੱਜ ਚੁੱਕਿਆ। ਧੰਨ ਧੰਨ ਮਾਈ ਵੀਰੋ, ਭਾਈ ਭਗਤੋ ਜੀ, ਵਾਹਿਗੁਰੂ ਜੀ। ਦਿਨ ਵਧੀਆ ਸਾਫ਼ ਆ, ਧੁੱਪ ਨਿਕਲ ਆਈ ਆ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਆਂ ਜੀ, ਫੌਜੀ ਕੇ ਘਰੇ ਜਾਏਗੇ। ਵਾਹਵਾ ਫੋਨ ਆ ਗਿਆ ਉਹਦੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆ ਹੋਇਆਗਾ। ਚੱਲਦੇ ਆਂ ਉਹਨਾਂ ਦੇ ਘਰੇ ਚੱਲਦੇ ਆਂਗੇ। ਦੁੱਧ ਪਾ ਦੇ, ਮੈਂ ਦੁੱਧ ਤਾਂ ਭੁੱਲ ਹੀ ਗਿਆ ਸੀ ਲੈ ਕੇ ਜਾਣਾ। ਤੇ ਖਾਏਂਗੀ ਮਾਸੀ ਲੱਡੂ ਇੱਕ ਅੱਧਾ?
ਹੋਰ ਖਾ ਲੈ ਮਾੜਾ ਮੋਟਾ, ਤੂੰ ਤਾਂ ਆਪ ਹੀ।
ਹੈਂ?
ਖਾ ਲੈਣੀ ਹੋਊਗੀ।
ਉਹ ਨਹੀਂ, ਮੈਂ ਤਾਂ ਆਪ ਨਹੀਂ ਖਾਧਾ। ਆਹ ਦੇਖ ਲਾ, ਬੰਦ ਹੀ ਪਿਆ ਤੇਰੇ ਸਾਹਮਣੇ। ਇਹ ਲੈ ਕੇ ਆਏ ਸੀਗੇ, ਪਟਿਆਲੇ ਵਾਲੇ ਆਏ ਸੀਗੇ ਪਰਿਵਾਰ ਘਰੇ। ਤੂੰ ਤਾਂ ਉੱਧਰ ਗਈ ਸੀ ਮਾਸੀ, ਮਾਨਖੇੜੇ।
ਕਾਲੀ ਨੂੰ ਖਵਾ ਦਿੰਦੇ, ਮੈਂ ਤਾਂ ਮਾਨਖੇੜੇ ਗਈ ਸੀ।
ਮੇਰੇ ਯਾਦ ਹੀ ਨਹੀਂ ਆਇਆ, ਮੈਂ ਵਗ ਗਿਆ, ਉਵੇਂ ਹੀ ਪਿਆ ਗਾ।
ਮੈਨੂੰ ਪਾਲੇ ਨੇ ਮਗਰੋਂ ਆਖਿਆ, ਕਹਿੰਦੀ ਡੱਬਾ ਜਿਹਾ ਬਣਾ ਕੇ ਦੇ ਦਿੰਦੀ।
ਆ ਲੈ, ਹੁਣ ਤੂੰ ਖਾ ਲਾ, ਲੈ, ਕਾਲੀ ਬੰਡੇ ਦਾ ਵੀ ਖਾ।
ਤੁਹਾਡੇ ਪਿੰਡ ਦੇ ਕਿਤੇ ਡਰ ਲਾਇਆ।
ਮੰਜਿਆਂ ਦੀ ਥਾਂ ਤੇ ਤਾਂ ਜੀ ਬੱਲੇ ਬੱਲੇ ਬੱਲੇ, ਮੰਡੀਓਂ ਗੱਦੇ ਲਿਆਂਦੇ ਤੇ ਪਰ ਰਜਾਈਆਂ ਜਿਹੜੀਆਂ ਐ ਇਕੱਠੇ ਕਰਨੀਆਂ ਪੈਂਦੀਆਂ ਨੇ ਆਸੇ-ਪਾਸੇ ਨੇੜੇ ਤੇੜੇ ਦੇ ਘਰਾਂ ਚੋਂ, ਜਿਵੇਂ ਕੋਈ ਵਿਆਹ ਸ਼ਾਦੀ ਹੁੰਦਾ ਫਿਰ ਮੰਜੇ ਬਿਸਤਰੇ ਇਕੱਠੇ ਕਰਦੇ ਆਂਗੇ।
ਇਹ ਪੰਜਾਬੀ ਕਲਚਰ ਆਪਣਾ।
ਹਾਂ,
ਗੱਦੇ ਬਿਸਤਰੇ ਹੋ ਗਏ ਹੁਣ, ਮੰਜੇ ਬਿਸਤਰੇ ਹੋ ਗਏ ਹੁਣ, ਮੰਜੇ।
ਗੱਦੇ ਬਿਸਤਰੇ।
ਗੱਡੀ ਵੀ ਵਿਹਲੀ ਕਰੋ, ਲਾਓ ਨਾ ਦੋ ਜਣੇ।
ਕੀ ਹਾਲ ਆ ਜੀ? ਠੀਕ ਹੈ।
2, 3, 4, 5।
ਹੋਰ ਗੋਗੀ? ਲਾਤਾ ਟੈਂਟ ਹੈ, ਸੋਹਣਾ ਲੱਗਦਾ ਗਾ। ਹੋਰ ਮਾਤਾ ਜੀ ਠੀਕ ਹੈ? ਲੋਟ ਹੋ ਹੁਣ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਠੀਕ ਹੋ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਦਮਾਂ ਦਾ ਬੰਨ੍ਹ ਲੈਂਦਾ ਥੋੜਾ ਥੋੜਾ।
ਆਪਣੋ ਆਪਣੀਆਂ ਡਿਊਟੀਆਂ ਸੰਭਾਲ ਰੱਖੀਆਂ ਮੁੰਡਿਆਂ ਨੇ। ਇਹ ਪਕੌੜਿਆਂ ਵਾਸਤੇ। ਹੋਰ ਅਰਸ਼ ਕਿਵੇਂ ਆ? ਠੀਕ ਹੈ?
ਵਧੀਆ, ਵਧੀਆ।
ਤੇ ਗਰੇਵਾਲ ਸਾਹਿਬ ਲੋਟ ਹੈ?
ਵਧਾਈਆਂ ਪਹਿਲਾਂ ਤਾਂ ਗਗਨ ਵੀਰ ਨੂੰ ਬਾਈ, ਅਖੰਡ ਪਾਠ ਖੁਲਾਇਆ।
ਵਧਾਈਆਂ, ਵਧਾਈਆਂ।
ਬਹੁਤ ਹੈ।
ਕਿਹਦਾ?
ਡੋਲਣੀ ਦਾ, ਡੋਲਣੀ ਦਾ।
ਇੱਥੇ ਹੀ ਰੱਖ ਦਿੰਦੇ ਆ ਕਿ ਫੜਾ ਕੇ ਆਵਾਂ?
ਤੂੰ ਐਂ ਕਰ, ਘਰੇ ਫੜਾਈ ਆ ਇਹਨੂੰ।
ਬੁੜੀਆਂ ਭਾਂਡਿਆਂ ਪਿੱਛੇ ਬਾਹਲਾ ਲੜਦੀਆਂ ਹਨਾ।
ਹੋਰ ਨਹੀਂ, ਰੁਲ ਜੂਗੀ ਉੱਥੇ ਬਾਬੇ, ਬਾਹਲੇ ਜਣੇ ਰੱਖੀ ਹੁੰਦੀ ਆ।
ਫੜਾ ਆਉਣਾ, ਫੜਾ ਆਉਣਾ।
ਬੇਟੇ ਚੱਕੋ, ਆ ਜਾਓ। ਬੇਟਾ ਚੁਕਾਓ।
ਚਾਹ ਬਣੀ ਜਾਂਦੀ ਆ ਮਾਂ? ਚਾਹ ਬਣੀ ਜਾਂਦੀ ਆ? ਠੀਕ ਹੈ। ਤੇ ਹਵਾ ਨਿਕਲੀ ਪਈ ਆ ਜੀ ਅਗਲੇ ਟਾਇਰ 'ਚ, ਖੜਾ ਹੈਗਾ ਵਾਹਵਾ ਦਿਨ ਹੋ ਗਏ ਉਦੋਂ ਦਾ, ਮਾੜਾ ਮੋਟਾ ਤੋਰਿਆ ਬਸ। ਸਰਵਿਸ ਵੀ ਕਰਾਉਣ ਵਾਲੀ ਆ। ਮਗਰਲੇ ਟਾਇਰ 'ਚੋਂ ਨਹੀਂ ਹਵਾ ਨਿਕਲੀ, ਮੂਹਰਲੇ ਟਾਇਰ 'ਚੋਂ ਹਵਾ ਘਟੀ ਪਈ ਹੈਗੀ। ਸਰਵਿਸ ਵੀ ਕਰਾਉਣੀ ਹੈਗੀ। ਹਰਪਾਲ ਤਾਂ ਮੇਰੇ ਖਿਆਲ ਨਾਲ ਬਠਿੰਡੇ ਛੱਡਿਆ ਹੈ ਜੀ, ਆਪਾਂ ਵੀ ਐਂ ਲੈ ਜਾਂਗੇ ਇਹਨੂੰ, ਚਲਾ ਕੇ ਲੈ ਜਾਂਗੇ ਤੇ ਮੁੜ ਆਵਾਂਗੇ ਹਨਾ, ਖੜਾ ਆਵਾਂਗੇ। ਦੋ ਕੁ ਦਿਨ ਉਹ ਰੱਖਦੇ ਆ ਉੱਥੇ। ਆਹ ਚੈਨ ਚੂਨ ਜਿਹੜੀ ਖਰਾਬ ਆ, ਮਿੱਟੀ ਮੁੱਟੀ, ਜਿਹੜਾ ਮਿੱਟੀ ਘੱਟਾ ਸਾਰਾ ਇਹ ਫਸਿਆ ਹੋਇਆ ਹੈਗਾ, ਸਭ ਜਮਾਂ ਲੋਟ ਕਰ ਦੇਣਗੇ। ਅੱਜ ਤਾਂ ਚਲੋ ਇੱਥੇ ਹੀ ਹਵਾ ਜਿਹੀ ਭਰਾ ਲਿਆਉਣੇ ਆਗੇ ਤੇ ਯਾਰ ਮਾੜਾ ਮੋਟਾ ਇੱਧਰ ਉੱਧਰ ਲੈ ਕੇ ਜਾਣਾ ਪੈ ਜਾਂਦਾ, ਗਰਾਊਂਡ ਗਰੂੰਡ 'ਚ ਗੇੜਾ ਕੱਢ ਕੇ ਆਉਣਾ ਪੈ ਜਾਂਦਾ। ਜਿੰਨੇ ਕੁ ਦਿਨ ਹੈਗੇ ਆਂਗੇ, 5-7 ਦਿਨ ਇੱਥੇ। ਮੰਮੀ, ਆ ਗਿਆ ਮੈਂ, ਮਾੜੀ ਹਵਾ ਭਰਾ ਲਿਆਵਾਂ ਚੰਗਾ, ਪੰਪ ਲੈ ਕੇ ਆਉਣ ਵਾਲਾ ਗਾ, ਪੰਪ ਹੈ ਨਹੀਂ ਘਰੇ। ਉਹ ਬੇਕਾਰ ਹੁੰਦੇ ਹੈਗੇ, ਥੋੜਾ ਜਿਹਾ ਮਜ਼ਬੂਤੀ ਵਾਲਾ ਵਧੀਆ ਪੰਪ ਜਿਹਾ ਹੋਵੇ। ਆ ਗਿਆ ਮੈਂ, ਇੱਥੇ ਹੀ ਉਹ ਹੋਊ ਆਪਣੇ ਕੁੰਡੀ ਵਾਲੇ ਅੱਡੇ ਤੇ।
ਇਹ ਧੂਈ ਇੱਥੇ ਜਿਹੜੀ ਸਾਰਾ ਦਿਨ ਹੀ ਚੱਲਦੀ ਰਹਿੰਦੀ ਹੈਗੀ। ਕੀ ਹਾਲ ਆ ਭੋਲਾ ਜੀ?
ਠੀਕ ਹੈ ਜੀ, ਠੀਕ ਹੈ।
ਹਵਾ ਭਰਨੀ ਸੀ ਮਾੜੀ, ਭਰ ਲਗੇ?
ਭਰ ਲਓ।
18 ਜਨਵਰੀ ਜੀ, ਦਿਨ ਹੈਗਾ ਐਤਵਾਰ ਤੇ ਸਾਲ 2026। ਸਵੇਰ ਦੀ ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੁੜਤਾ ਪਜਾਮਾ ਜੀ ਪ੍ਰੈਸ ਕਰ ਲਿਆ, ਪਰ ਆਪਾਂ ਨੂੰ ਲਕੀਰਾਂ ਜਿਹੀਆਂ ਤਾਂ ਨਹੀਂ ਮਾਰਨੀਆਂ ਆਉਂਦੀਆਂ, ਬਸ ਇੱਕ ਵਲ ਕੱਢ ਲਈਦੇ ਆ, ਸਿੱਧੇ ਸਿੱਧੇ ਵਲ ਜੇ ਜਿਹੜੇ ਲੋਟ ਕਰ ਲਈਦੇ ਆ ਵੀ ਬਸ ਬਾਹਲਾ ਬੁਰਾ ਜਿਹਾ ਨਹੀਂ ਲੱਗਦਾ ਗਾ। ਮਾਤਾ ਨੂੰ ਜਿਹੜਾ ਹੈਗਾ ਗਾ ਇਹ ਪ੍ਰੈਸ ਭਾਈ ਚਲਾਉਣੀ ਨਹੀਂ ਆਉਂਦੀ, ਉਹਨਾਂ ਨੂੰ ਕਰਨੇ ਨਹੀਂ ਆਉਂਦੇ। ਤੇ ਆਪਾਂ ਪਹਿਲਾਂ ਵਰਦੀ ਵੁਰਦੀ ਵੀ ਜਦੋਂ ਆਊਟਲੈਟ ਦੇ ਵਿੱਚ ਕੰਮ ਤੇ ਜਾਂਦੇ ਹੁੰਦੇ ਸੀਗੇ ਹਨਾ, ਤੇ ਆਪ ਹੀ ਕਰ ਲਈਦੀ ਹੁੰਦੀ ਸੀਗੀ, ਬਸ ਕਾਲਰਾਂ ਤੇ ਮਾਰ ਲਈ ਤੇ ਸਿੱਧੀ ਸਿੱਧੀ ਜੀ ਲੋਟ ਜੀ, ਵੀ ਬਾਹਲਾ ਨਹੀਂ ਕੋਈ ਉਹ ਆਪਾਂ ਨੂੰ ਉਹ ਕਰੀਜ਼ ਨਹੀਂ ਪਾਉਣੀ ਆਉਂਦੀ ਹੈਗੀ, ਬਸ ਲੋਟ ਜਿਹਾ ਕੰਮ ਕਰ ਲਈਦਾ ਗੀ ਵੀ ਵਧੀਆ ਹੋ ਜਾਂਦਾ ਗਾ। ਤੇ ਚਲੋ ਵਧੀਆ ਹੋ ਗਿਆ ਜੀ ਸਾਰਾ ਕੁਝ। ਤੇ ਸਮਾਂ ਜਿਹੜਾ 9:30 ਦਾ ਹੋ ਗਿਆ ਤੇ ਆਪਾਂ ਨਹਾ ਧੋ ਲਏ ਭਾਈ, ਤਿਆਰ ਬਰ ਤਿਆਰ ਆਂਗੇ, ਫੌਜੀ ਕੇ ਘਰੇ ਜਾ ਰਹੇ ਆਂਗੇ। ਤੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆਗੇ ਜੀ, ਤੇ ਬਸ ਚੱਲਦੇ ਆਂਗੇ ਹੁਣ ਆਪਾਂ ਜਾਣ ਲੱਗੇ ਆਂਗੇ। ਤੇ ਧੁੰਦ ਅੱਜ ਜ਼ਿਆਦਾ ਗੀ ਜੀ, ਧੁੰਦ ਜ਼ਿਆਦਾ ਗੇ ਤੇ ਥੋੜ੍ਹਾ ਜਿਹਾ ਮਨ ਦੁਖੀ ਹੈਗਾ। ਤੇ ਦੱਸਦੇ ਆ ਭਾਈ ਕਿਉਂ ਦੁਖੀ ਹੈਗਾ, ਹਨਾ। ਤੇ ਇਹ ਗੱਲਾਂ ਬਾਤਾਂ ਫਿਰ ਆਪਾਂ ਆ ਕੇ ਘਰੇ ਆ ਕੇ ਦੁਬਾਰਾ ਕਰਾਂਗੇ। ਤੇ ਕੱਲ੍ਹ ਦਾ ਆਇਆ ਹੋਇਆ ਗਾ ਹਰਪਾਲ, ਪੱਗ ਬੰਨ੍ਹਦਾ ਗਾ, ਤਿਆਰ ਆਗਾ? ਠੀਕ ਹੈ ਭਾਈ। ਤੇ ਕੱਲ੍ਹ ਆਥਣੇ ਜੇ ਆ ਗਿਆ ਸੀਗਾ। ਖੈਰ ਕੱਲ੍ਹ ਵੀ ਜੀ ਵੀਡੀਓ ਬਣਾਈ ਸੀਗੀ, ਪਰ ਉਹ 10 ਕੁ ਮਿੰਟਾਂ ਦੀ ਬਣੀ ਜੀ ਤੇ ਬਾਹਲੀ ਕੋਈ ਗੱਲਬਾਤ ਜੀ ਖਾਸ ਲੱਗੀ ਨਹੀਂ, ਇਸ ਕਰਕੇ ਫਿਰ ਟਾਲ ਮਟੋਲ ਜੀ ਕਰਤੀ ਵੀ ਚਲੋ ਰਹਿਣ ਦਿੰਦੇ ਆ। 10 ਕੁ ਮਿੰਟਾਂ ਦਾ ਹੀ ਬਲੌਗ ਸੀਗਾ। ਤੇ ਹੁਣ ਆਪਾਂ ਚੱਲਦੇ ਆਂਗੇ ਜੀ ਤੇ ਨਾਲੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆਂ। ਤੇ ਅੱਜ ਮੱਸਿਆਂ ਦਾ ਵੀ ਪਵਿੱਤਰ ਦਿਹਾੜਾ ਗਾ। ਇੱਧਰ ਮਾਈ ਵੀਰੋ ਭਾਈ ਭਗਤੂ ਜੀ ਦੇ ਸਥਾਨ ਤੇ ਵੀ ਜਿਹੜਾ ਬਾਬਾ ਜੀ ਪਾਠ ਪੜ੍ਹੀ ਜਾਂਦੇ ਹੈਗੇ, ਗੁਰਬਾਣੀ ਪੜ੍ਹੀ ਜਾਂਦੇ ਹੈਗੇ। ਤੇ ਅੱਜ ਜਿਹੜੇ ਦਿਨ ਦੀ ਮੱਸਿਆ ਜੀ, ਐਸੀ ਸ਼ਾਇਦ ਤਰੀਕ ਨੂੰ ਆਪਣੇ ਪਿੰਡ ਅਗਲੀ ਮੱਸਿਆ ਦਾ, ਯਾਨੀ ਕਿ ਹਰੇਕ ਮਹੀਨੇ ਮੱਸਿਆ ਲੱਗਦੀ ਹੈਗੀ ਮਾਈ ਵੀਰੋ ਭਾਈ ਭਗਤੂ ਜੀ ਦੇ ਸਥਾਨ ਤੇ। ਤੇ ਅਗਲੇ ਮਹੀਨੇ ਇਹ ਮੱਸਿਆਂ ਦੇ ਦਿਨ ਵਾਲੇ ਦਿਨ ਤੇ ਆਪਣੇ ਪੂਰਾ ਮੇਲਾ ਹੁੰਦਾ ਜੀ। ਮਾ ਫੱਗਣ ਦਾ ਹੁੰਦਾ ਨਾ? ਹਾਂ, ਫੱਗਣ ਦੀ ਮੱਸਿਆ ਵੇਲੇ ਮੇਲਾ ਹੁੰਦਾ ਗਾ ਪੂਰਾ ਭਰਵਾਂ ਜੀ। 3 ਦਿਨ ਕਬੱਡੀ ਦੇ ਟੂਰਨਾਮੈਂਟ ਹੁੰਦੇ ਹੈਗੇ, ਬਹੁਤ ਵਧੀਆ, ਦੂਰੋਂ ਦੂਰੋਂ ਖਿਡਾਰੀ ਜਿਹੜੇ ਆਉਂਦੇ ਹੈਗੇ। ਖੜ੍ਹੀਆਂ ਨੇ ਸੰਗਤਾਂ ਜੀ, ਭਾਈ ਮਿੱਤਰ ਪਿਆਰੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਠੀਕ ਹੋ ਸਾਰੇ? ਚੱਲੀਏ ਭਾਈ ਅੰਦਰ ਫੌਜੀ ਕੇ ਘਰੇ। ਬਸ ਭੋਗ ਪੈਣ ਵਾਲੇ ਆ ਥੋੜ੍ਹੇ ਟਾਈਮ ਤੱਕ। ਇਹ ਆ ਲਓ ਜੀ। ਹਲਵਾਈ ਕਨੀ ਵੀ ਭਾਈ ਗੇੜਾ ਮਾਰ ਲਈਏ ਮਾੜਾ ਜਿਹਾ। ਲਓ ਬਈ, ਬੱਲੇ ਬੱਲੇ ਬੱਲੇ, ਵਾਹਿਗੁਰੂ ਜੀ। ਇਹ ਕਰਨ ਦੋ ਕਰਾਂ ਲੋਟ। ਆ ਲਓ ਜੀ। ਵਾਹਿਗੁਰੂ ਜੀ।
ਜਣਾਈ ਆਪਣੇ।
ਲਹਾ ਸੋ ਸੱਜਣ ਟੋਲਾ।
ਸੱਜਣ ਸੱਚਾ ਪਾਤਸ਼ਾਹ।
ਸਿਰ ਸਾਹਾਂ ਦੇ ਸਾਹੋ।
ਜਿਸ ਪਾਸ ਬੈਠਿਆ ਸੋਹੀਐ।
ਸਾਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹੱਲਾ ਨੌ।
ਭੋਗ ਤੇ ਜਾ ਆਏ ਜੀ ਤੇ ਬਾਬੇ ਦੀ ਕਿਰਪਾ ਨਾਲ ਸਾਰੇ ਕੰਮਕਾਰ ਜਿਹੜੇ ਵਧੀਆ ਹੋ ਗਏ ਆ। ਤੇ ਸਵੇਰੇ ਜਿਵੇਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਨਾ, ਉਦੋਂ ਧੁੰਦ ਭਾਈ ਜ਼ਿਆਦਾ ਸੀਗੀ ਤੇ ਡੈਡੀ ਉਧਰੋਂ ਜਦੋਂ ਕੰਮ ਤੋਂ ਆਉਂਦਾ ਸੀਗਾ ਤੇ ਧੁੰਦ ਜ਼ਿਆਦਾ ਹੋਣ ਕਰਕੇ ਮੂਹਰੇ ਗੱਡੀ ਆ ਗਈ ਸੀਗੀ। ਤੇ ਮੋਟਰਸਾਈਕਲ ਦਾ ਚਲੋ ਹਨਾ ਜਿਹੜਾ ਫੁੱਟਿਆ ਫੁੱਟਿਆ, ਪਰ ਥੋੜ੍ਹੀ ਗੋਡੇ ਤੇ ਸੱਟ ਲੱਗੀ ਹੈਗੀ, ਜਿਹਦਾ ਕਰਕੇ ਮਨ ਥੋੜ੍ਹਾ ਦੁਖੀ ਸੀਗਾ। ਚਲੋ ਬਚਤ ਰਹਿ ਗਈ, ਕੱਲੀ ਗੋਡੇ ਤੇ ਸੱਟ ਹੈਗੀ, ਬਾਕੀ ਹੋਰ ਲੋਟ ਆ ਜੀ। ਜ਼ਿਆਦਾ ਧੁੰਦ ਸੀਗੀ ਅੱਜ, ਨਹੀਂ ਪਤਾ ਲੱਗਦਾ, ਕਈ ਵਾਰੀ ਹੋ ਜਾਂਦਾ। ਇੱਕ ਤਾਂ ਕੱਲ੍ਹ ਸਾਰਾ ਦਿਨ ਸੀਗੇ ਕੰਮ ਤੇ, ਤੇ ਫਿਰ ਰਾਤ ਨੂੰ ਵੀ ਕੰਮ ਤੇ ਸੀਗੇ, ਲਗਾਤਾਰ 24 ਘੰਟੇ ਕੰਮ ਤੇ ਹੋਣ ਕਰਕੇ ਕੁਛ ਹੰਘਾਏ ਵੀ ਹੋ ਗਏ ਹਨਾ, ਤੇ ਉਹਦਾ ਵੀ ਫਰਕ ਤੁਹਾਨੂੰ ਪਤਾ ਜੀ ਪੈ ਹੀ ਜਾਂਦਾ ਕਈ ਵਾਰੀ। ਤੇ ਥੱਕਿਆ ਬੰਦਾ ਤੇ ਧੁੰਦ ਜ਼ਿਆਦਾ ਹੋਣ ਕਰਕੇ ਹੱਥ ਵੀ ਸੁੰਨ ਹੋ ਜਾਂਦੇ ਆ, ਸਵੇਰੇ ਸਵੇਰੇ ਤਾਂ ਕੋਰਾ ਹੀ ਜੰਮਿਆ ਹੁੰਦਾ ਗਾ। ਚਲੋ ਫਿਰ ਵੀ ਬਾਬਾ ਭਲੀ ਕਰੇ ਤੇ ਵੀ ਬਚਤ ਜਿਹੜੀ ਰਹਿ ਗਈ। ਤੇ ਕੀ ਹਾਲ ਆ ਮੁੰਡਿਆ? ਸਾਈਕਲ ਦੀ ਸਰਵਿਸ ਕਰਾ ਲਿਆ?
ਹਾਂ।
ਐ ਕਰਤਾ ਟਨ ਟਣਾ ਟਨ?
ਜਮਾਂ ਜਮਾਂ ਰੈਲਾ ਹੋ ਗਿਆ ਜਮਾਂ। ਮੈਨੂੰ ਬਾਈ ਉਹ
ਇਹ ਉਹ ਚੈਨ ਜਿਹੜੀ ਆਪਣੀ ਨਾ ਵੀ ਇੰਨੀ ਇੰਨੀ ਮਿੱਟੀ ਫਸੀ ਹੋਈ ਸੀ ਉਹਦੇ ਚੈਨ 'ਚ, ਜਿਵੇਂ ਹੁਣ ਆਪਣੇ ਵਾਲਾ ਸਾਈਕਲ ਇੱਧਰ ਘਰੇ ਖੜਾ, ਉਹਦੇ 'ਚ ਮਿੱਟੀ ਜੰਮੀ ਹੋਈ, ਉਹ ਸਾਰੀ ਚਮਕਾ ਤਾ ਗੱਲਬਾਤ?
ਸਾਰੀ ਚਮਕ ਗਈ, ਚੈਨ 'ਚ ਵੀ ਮਿੱਟੀ ਫਸੀ ਹੋਈ ਸੀਗੀ।
ਹਾਂ।
ਤੇ ਬਾਈ ਕਹਿੰਦੇ ਜਿਹੜਾ ਉਹ ਸ਼ੌਕਰ ਮੂਹਰੇ ਲੱਗੇ ਹੁੰਦੇ ਆ ਨਾ, ਉਹ ਕਹਿੰਦੇ ਸੀ ਮਤਲਬ ਕਿ ਵੀ ਖੋਲ੍ਹ ਕੇ, ਉਹ ਜਿਹੜਾ ਆਪਾਂ ਨੂੰ ਗੁਰਬਰਾੜ ਬਾਈ ਨੇ ਦੱਸੀ ਸੀਗੀ, ਵੀ ਕਹਿੰਦੇ ਇਹ ਮਤਲਬ ਕਿ ਇਹਨੂੰ ਔਨ ਆਫ ਹੋ ਜਾਂਦਾ ਕਹਿੰਦੇ।
ਹਾਂ। ਹਾਂ। ਅੱਛਾ।
ਆਪਾਂ ਕਦੇ ਖੋਲ੍ਹਿਆ ਨਹੀਂ ਸੀਗਾ ਉਹਨੂੰ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਇਹ ਔਨ ਆਫ ਹੋ ਜਾਂਦਾ ਹੈਗਾ? ਉਹ ਤਾਂ ਜਾਮ ਹੋਇਆ ਪਿਆ ਸੀਗਾ।
ਹਾਂ।
ਫਿਰ ਹੁਣ ਬਾਈ ਨੇ WD-40 ਲਾ ਕੇ ਮਾੜਾ ਮੋਟਾ ਰੈਲਾ ਜਿਹਾ ਕਰਕੇ ਫਿਰ ਉਹਨੇ ਚਲਾ ਕੇ ਦਿਖਾਇਆ ਮੈਨੂੰ। ਫਿਰ ਮੈਂ ਉਹਨੂੰ ਦੇਖਿਆ ਚਲਾ ਕੇ, ਤੇ ਮੈਨੂੰ ਕਹਿੰਦਾ ਜਦ ਮਤਲਬ ਕਿ ਸਾਫ਼ ਰਾਹ ਹੋਵੇ, ਆਪਣਾ ਰੋਡ ਜਾਈ ਜਾਂਦੇ, ਕਹਿੰਦਾ ਫੇਰ ਇਹਨੂੰ ਸ਼ੌਕਰਾਂ ਨੂੰ ਬੰਦ ਕਰ ਲੈ, ਤੇ ਜੇ ਉਖਲੀਆਂ ਵਾਲਾ ਰਾਹ ਹੋਵੇ ਤੇ ਸ਼ੌਕਰ ਨੂੰ ਖੋਲ੍ਹ ਲੈ, ਕਹਿੰਦਾ ਮਤਲਬ ਕਿ ਚਲਾਈ 'ਚ ਤੁਹਾਨੂੰ ਫਰਕ ਪੈ ਜਾਂਦਾ ਹੈਗਾ।
ਫਰਕ ਪੈ।
ਬਾਕੀ ਉਹ ਮੈਂ ਕੱਲ੍ਹ ਚਲਾ ਕੇ ਦੇਖਿਆ ਗਾ, ਵਧੀਆ ਕਰਤਾ ਸਾਈਕਲ, ਬਾਕੀ ਸਰਵਿਸ ਵੀ ਵਧੀਆ ਹੋ ਗਈ ਆ। ਤੇ ਨਾਲ ਕੱਲ੍ਹ ਘੁੱਦਾ ਬਾਈ ਮਿਲ ਗਏ ਸੀਗੇ ਆਪਾਂ ਨੂੰ।
ਅੱਛਾ ਅੱਛਾ, ਚਲੋ ਵਧੀਆ ਹੋ ਗਿਆ, ਵਧੀਆ ਹੋ ਗਿਆ। ਤੇ ਕਿੰਨੇ ਦਿਨਾਂ 'ਚ ਦਿੱਤਾ ਸਾਈਕਲ?
ਕਿੰਨੇ ਦਿਨਾਂ 'ਚ?
ਕਿੰਨੇ ਦਿਨ ਰੱਖਿਆ ਸੀ ਦੁਕਾਨ ਤੇ?
3 ਕੁ ਦਿਨ ਲੱਗੇ।
3 ਦਿਨ? ਆ ਫਿਰ ਮੂਹਰੇ ਹੋਰ ਕੰਮ ਹੁੰਦਾ ਨਾ, ਹਨਾ? ਤੇ ਆ ਜਾਓ ਜੀ ਫਿਰ।
ਦਾ ਮੰਜਾ ਪੈਂਦੇ ਆ।
ਮੰਜਾ ਡਾਹੀਏ ਤੇ ਪਾਈਏ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ?
ਠੀਕ ਹੈ, ਵਧੀਆ ਹੈ।
ਵਧੀਆ।
ਹਾਂ।
ਚਲਾ ਹੀ ਲਈ ਮਸ਼ੀਨ, ਵਾਹੀਆਂ ਤਾਈਆਂ ਲੰਘ ਗਈਆਂ ਨਾ।
ਹੋਰ।
ਹੈਂ, ਕੀ ਕਿਹੜੇ ਦਿਨ ਸੀਗੇ?
ਐਤਵਾਰ।
ਐਤਵਾਰ ਨਹੀਂ, ਬਲਦੇ ਸੜਦੇ ਦਿਨ।
ਵਾਹੀਆਂ ਤਾਈਆਂ।
ਹਾਂ, ਵਾਹੀਆਂ ਤਾਈਆਂ ਉਹ ਫਿਰ ਹੁੰਦੇ ਆ ਨਾ ਆਪਣੇ ਘਰਾਂ 'ਚ ਰੀਤੀ ਰਿਵਾਜ। ਉਹ ਰੀਤੀ ਰਿਵਾਜ ਕਹੀ ਜਾਂਦਾ, ਕੀ ਕਹਿੰਦੇ ਹੁੰਦੇ ਆ ਮਾਂ ਇਹਨਾਂ ਨੂੰ, ਕੀ ਕਹਿ ਸਕਦੇ ਆ ਆਪਾਂ?
ਹੁਣ ਵਾਲੇ ਤਾਂ ਅਗਲਿਆਂ ਨਾਲੋਂ ਸਿਆਣੇ ਨੇ, ਹੁਣ ਵਾਲਿਆਂ ਨੂੰ ਤਾਂ ਪਤਾ ਲੱਗਦਾ।
ਕਿਵੇਂ?
ਪਿਛਲੇ ਤਾਂ ਕਮਲੇ ਰਮਲੇ ਲੋਕ ਹੁੰਦੇ ਸੀ, ਕੀ ਪਤਾ ਲੱਗਦਾ। ਹੋਰ।
ਤੇ ਬਾਈ ਗੁਰਬਰਾੜ ਵੀ ਜਿਹੜਾ ਸਫ਼ਰ ਤੇ ਵਗ ਗਿਆ ਰਾਜਸਥਾਨ ਵਾਲਾ ਹਨਾ, ਤੇ ਬੜਾ ਵਧੀਆ ਲੱਗਿਆ ਉਹਨਾਂ ਦਾ ਬਲੌਗ ਦੇਖਿਆ। ਨਹੀਂ, ਇਕੱਲਾ ਹੀ ਗਿਆ ਮੈਂ।
ਅੱਛਾ, ਉਹ ਤਾਂ ਕੱਲ ਉਹਨਾਂ ਦੇ ਘਰੇ ਸੀਗੇ।
ਕਿਹਨਾਂ ਦੇ?
ਸੰਦੀਪ ਦੇ।
ਕੌਣ?
ਨਿਸ਼ੂ ਹੋਰੇ।
ਹਾਂ, ਉਹ ਵੀ ਬਲੌਗ ਦੇਖਿਆ ਗਾ ਸਾਰਾ, ਉਹਨਾਂ ਦੇ ਘਰੇ ਜਿਹੜਾ ਗਏ ਸੀਗੇ। ਤੇ ਕੋਈ ਬਾਈ ਤਾਈ ਨਹੀਂ ਹੈਗੀ?
ਨਾ ਨਾ।
ਜੀ ਨਹੀਂ ਕਰਦਾ ਜਾਣ ਨੂੰ।
ਗਿਣ ਕੇ 4 ਦਿਨ।
4 ਦਿਨ ਹੈਂ? ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ। ਚਲੋ ਦੇਖਦੇ ਹਾਂ।
ਹਾਂ, ਮੈਂ 4 ਦਿਨ ਗਿਣ ਕੇ ਆਪਾਂ ਵੀ ਕਰ ਦੇਣਾ ਸ਼ੁਰੂ ਸਫ਼ਰ ਆਪਣਾ।
ਇਹ ਜਿੰਨਾ ਕੁ ਰਹਿੰਦਾ ਓਨਾ ਕੁ ਤਾਂ ਕਰਿਆ ਇਕੱਠੇ।
ਹਾਂ ਹਾਂ ਹਾਂ, ਆਹ ਲੁੰਗ ਜਿਹੀ ਬੜੀ ਡਿੱਗਦੀ ਹੈਗੀ ਹੁਣ ਹਨਾ, ਦੇਖ ਕਿਵੇਂ।
ਠੰਡ ਨਾਲ।
ਪੱਤਝੜ ਤਾਂ ਨਹੀਂ ਆ ਗਈ ਕਿਤੇ?
ਉਹੀ ਤਾਂ ਮੈਂ ਕਹਿੰਦਾ ਕਿ ਪੱਤਝੜ ਤਾਂ ਨਹੀਂ ਆ
ਹਾਂ, ਹੋਰ ਕਿੰਨੀ ਡਿੱਗਦੀ ਹੈਗੀ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਬੱਚੇ ਦਾ ਜਨਮ ਦਿਨ ਹੈਗਾ, ਨਾਮ ਹੈਗਾ ਏਕਮ ਚਹਿਲ, ਚਹਿਲ ਫਾਰਮ ਤੇ ਪਿੰਡ ਸੰਘਾ, ਕੈਥਲ, ਹਰਿਆਣਾ। ਤੇ ਇੱਕ ਹੋਰ ਭਰਾ ਦਾ ਜਨਮ ਦਿਨ ਹੈਗਾ ਤੇ ਇਹਨਾਂ ਦਾ ਜਨਮ ਦਿਨ ਤਾਂ ਸੀਗਾ ਭਾਈ 18 ਤਰੀਕ ਨੂੰ, ਤੇ ਉਦੋਂ ਆਪਾਂ ਬਲੌਗ ਨਹੀਂ ਪਾਇਆ ਤੇ ਮਾਫੀ ਚਾਹੁੰਦੇ ਆਂਗੇ, ਪਰ ਅੱਜ ਫੋਟੋ ਲਾ ਦਿੰਦੇ ਆਂਗੇ। ਨਾਮ ਹੈਗਾ ਬਾਈ ਦਾ ਰਣਜੋਤ ਸਿੰਘ, ਪਿੰਡ ਰੈਲੋਂ, ਫਤਿਹਗੜ੍ਹ ਸਾਹਿਬ ਤੋਂ। ਇਹ ਬਾਈ ਆਪਾਂ ਜਦੋਂ ਫੌਜੀ ਨਾਲ ਚੰਡੀਗੜ੍ਹ ਗਏ ਸੀ, ਉੱਥੇ ਵੀ ਆਪਾਂ ਨੂੰ ਮਿਲੇ ਸੀਗੇ ਤੇ ਇਹਨਾਂ ਦਾ ਵੀ ਭਾਈ ਜਨਮ ਦਿਨ ਸੀਗਾ ਤੇ ਇਹਨਾਂ ਦਾ ਸਾਰਾ ਪਰਿਵਾਰ। ਤੇ ਇੱਕ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ, ਜਿੱਦਾਂ ਹਨਾ ਕੋਈ ਵੀ ਆ ਜਨਮ ਦਿਨ ਵਾਲੀ ਫੋਟੋ ਭੇਜਦਾ ਗਾ ਤੇ ਬਾਈ ਬਣ ਕੇ ਆ ਜਿਹੜਾ ਸਾਰਾ ਕੁਛ ਨਾਮ ਪਤਾ ਲਿਖ ਕੇ ਭੇਜਦੇ ਹੁੰਦੇ ਹੋ, ਤੇ ਜੇ ਥੋੜ੍ਹੀ ਕਿਰਪਾ ਕਰ ਦਿਆ ਕਰੋ ਤਾਂ ਪੰਜਾਬੀ ਦੇ ਵਿੱਚ ਲਿਖ ਕੇ ਭੇਜ ਦਿਆ ਕਰੋ। ਕਈ ਵਾਰ ਪਿੰਡ ਦਾ ਨਾਮ ਇੱਦਾਂ ਦਾ ਹੁੰਦਾ ਗਾ ਤੇ ਬਾਈਆਂ ਨੂੰ ਦੁਬਾਰਾ ਆਪ ਮੈਸੇਜ ਕਰਨਾ ਪੈਂਦਾ ਗਾ ਵੀ ਬਾਈ ਪੰਜਾਬੀ ਦੇ ਵਿੱਚ ਲਿਖ ਕੇ ਭੇਜੋ ਹਨਾ। ਤੇ ਬਾਈ ਬਣ ਕੇ ਬੇਨਤੀ ਹੈਗੀ ਸਾਰਿਆਂ ਭਰਾਵਾਂ ਨੂੰ ਤੇ ਵੀ ਪੰਜਾਬੀ ਦੇ ਵਿੱਚ ਇਹ ਸਾਰਾ ਨਾਮ ਪਤਾ ਸਾਰਾ ਕੁਝ ਪੰਜਾਬੀ ਦੇ ਵਿੱਚ ਹੀ ਲਿਖ ਕੇ ਭੇਜ ਦਿਆ ਕਰੋ, ਇੰਨੀ ਕੁ ਮਿਹਰਬਾਨੀ। ਤੇ ਇੱਕ ਹੋਰ ਨਾ, ਪਹਿਲਾਂ ਵੀ ਵਾਹਵਾ ਕਮੈਂਟ ਆਏ ਆ ਤੇ ਇੱਕ ਪਰਸੋਂ ਚੌਥੇ ਹੋਰ ਕਮੈਂਟ ਆਇਆ ਸੀ ਬਾਈ ਦਾ, ਕਹਿੰਦਾ ਬਾਈ ਜਿਹੜਾ ਤੁਸੀਂ ਆ ਮਗਰੋਂ ਆਖਰ ਤੇ ਹਨਾ ਬੋਲਦੇ ਹੋਗੇ ਵੀ ਜੇ ਕਈ ਵਾਰ ਕਿਸੇ ਦਾ ਚੈਨਲ ਬੋਲਤਾ, ਕਿਸੇ ਦਾ ਜਨਮ ਦਿਨ ਬੋਲਤਾ, ਵੀ ਇਹਦੇ ਕਿੰਨੇ ਪੈਸੇ ਲੈਂਦੇ ਹੋ ਤੁਸੀਂ? ਤੇ ਆਪਾਂ ਬਈ ਇਹਦਾ ਕੋਈ ਰੁਪਈਆ ਨਹੀਂ ਲੈਂਦੇ, ਕੁਛ ਵੀ ਨਹੀਂ ਲੈਂਦੇ। ਤੇ ਨਾ ਹੀ ਕਦੇ ਜਿੰਨੇ ਤੱਕ ਹੁਣ ਤੱਕ ਚੈਨਲ ਕਿਸੇ ਦਾ ਵੀਰ ਭਾਈ ਦਾ ਬੋਲਿਆ ਹਨਾ ਵੀ ਆਹ ਚੈਨਲ ਭਾਈ ਦੇਖ ਲਿਓ ਜਾਂ ਜਨਮ ਦਿਨ ਕੁਛ ਵੀ ਬੋਲ ਦਿਆਂਗੇ ਮਗਰੋਂ ਕੁਛ ਵੀ, ਆਪਾਂ ਹਜੇ ਤੱਕ ਇੱਕ ਵੀ ਰੁਪਈਆ ਕਿਸੇ ਤੋਂ ਨਹੀਂ ਲਿਆ।
ਤੇ ਬਸ ਇੰਨੀ ਕੁ ਗੱਲਬਾਤ ਨਾਲ ਜੀ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।